ਹਾਂਜੀ, ਸਤਿ ਸ੍ਰੀ ਅਕਾਲ ਜੀ। ਲੋ ਜੀ, ਅੱਜ ਆਪਾਂ ਆਏ ਜੀ ਚੰਡੀਗੜ੍ਹ ਤੇ ਮੈਂ ਫਿਰਦਾ ਜੀ ਇਸ ਟਾਈਮ ਬਾਈ ਵੀਹ ਵਿੱਚ ਸੈਕਟਰ ਆਪਣਾ, ਤੇ ਇਹਦੇ ਆਪੋਜ਼ਿਟ ਸਾਈਡ ਪੈਂਦਾ ਜੀ ਸਤਾਰਾਂ ਦਾ ਬੱਸ ਅੱਡਾ। ਤੇ ਮੈਂ ਉਰੇ ਕਰਾਉਣਾ ਜੀ ਅੱਜ ਫੋਨ ਠੀਕ ਮੇਰਾ ਆਪਦਾ, ਕਿਉਂਕਿ ਇਹਦਾ ਇਹਦੇ ਮੈਂ ਇਹਦਾ ਮੈਕ ਖਰਾਬ ਹੋ ਗਿਆ ਜੀ, ਪਾਣੀ ਪੈ ਗਿਆ ਸੀ ਮੈਕ 'ਚ, ਤੇ ਉਹਦੇ ਕਰਕੇ ਸਾਹਮਣੇ ਵਾਲੇ ਬੰਦੇ ਕੋਲੋਂ ਜਦੋਂ ਆਪਾਂ ਸਪੀਕਰ ਲਾ ਕੇ ਫੋਨ ਲਾਉਂਦੇ ਹਾਂ ਕਿਸੇ ਨੂੰ ਸਪੀਕਰ ਤੇ, ਤੇ ਆਵਾਜ਼ ਨਹੀਂ ਜਾਂਦੀ ਹੈ, ਤੇ ਬੰਦੇ ਦੀ ਆਪਾਂ ਨੂੰ ਆਉਂਦੀ ਆ, ਆਪਣੀ ਆਵਾਜ਼ ਉੱਧਰ ਨਹੀਂ ਜਾਂਦੀ ਹੈ। ਤੇ ਜੁੜੇ ਰਹੋ ਨਾਲ ਤੇ ਤੁਹਾਨੂੰ ਦਿਖਾਉਂਦੇ ਉਰੇ ਮਾਰਕੀਟਾਂ ਘੁਮਾ ਆ, ਜਿਹੜੀ ਮਾਰਕੀਟ ਆਪਣੀ ਸਾਰੀ ਆ ਫੋਨਾਂ ਦੀ, ਤੇ ਉਹਦੇ 'ਚ ਘੁਮਾਉਂਦੇ ਆ। ਤੇ ਆਪਾਂ ਨੂੰ ਇੱਕ ਰੇਟ ਦਾ ਪਤਾ ਉਰੇ ਬੰਦਿਆਂ ਨੇ ਦੱਸਿਆ ਵੀ ਹੈ, ਇੱਕ ਜਗ੍ਹਾ ਗਏ ਵੀ ਸੀ, ਗਏ ਵੀ ਕਾਹਨੂੰ, ਆਪਣੇ ਆਪੇ ਆ ਗਏ ਜੀ ਬੰਦੇ। ਇਹਨਾਂ ਨੇ ਏਜੰਟ ਛੱਡੇ ਹੋਏ ਨੇ ਆਪਣੇ ਉਰੇ ਪਾਰ, ਜਿੱਥੇ ਆਪਾਂ ਪਾਰਕ ਲਾਉਂਦੇ ਆ ਗੱਡੀ, ਤੇ ਆਪੇ ਆ ਜਾਂਦੇ ਆ ਕੋਲ। ਤੇ ਉਹਨਾਂ ਨੇ ਆਪਾਂ ਨੂੰ ਰੇਟ ਦੱਸਿਆ ਇਹਦਾ ਤਿੰਨ ਹਜ਼ਾਰ ਪੈਂਤੀ ਸੌ ਠੀਕ ਹੋਣ ਦਾ। ਤੇ ਬਾਕੀ ਆਪਾਂ ਗਾਹਾਂ ਜਾ ਕੇ ਦੇਖਦੇ ਹਾਂ ਜੀ ਹੋਰ ਦੁਕਾਨਾਂ 'ਚ ਵੀ ਕੀ ਕੀ ਕੁਛ ਦੱਸਦੇ ਨੇ, ਕਿੰਨਾ ਕੁ ਰੇਟ ਦੱਸਦੇ ਨੇ। ਤੇ ਵੈਸੇ ਆਪਾਂ ਨੂੰ ਐਡਾ ਖਾਸ ਜ਼ਰੂਰੀ ਨਹੀਂ ਹੈ, ਤੇ ਚਲੋ ਫਿਰ ਵੀ ਆਪਾਂ ਦੇਖਦੇ ਹਾਂ, ਟਰਾਈ ਕਰਦੇ ਹਾਂ, ਜੇ ਆਪਾਂ ਨੂੰ ਕੋਈ ਰੇਟ ਫਿਰ ਮਿਲ ਗਿਆ ਬੰਦਾ ਆਪਾਂ ਠੀਕ ਕਰਾਉਂਦੇ ਹਾਂ ਜੀ। ਚਲੋ ਚੱਲੀਏ। ਲਓ ਜੀ, ਗਿਆਰਾਂ ਵੱਜ ਗਏ ਤੇ ਅੱਧੀ ਮਾਰਕੀਟ ਬੰਦ ਹਾਲੇ ਤੱਕ। ਬਾਈ ਕਿਆ ਗੱਲ ਬਾਈ, ਕਾਹਦੇ ਇੰਨੀ ਦੇਰ ਤੱਕ ਬੰਦ ਰਹਿੰਦੀਆਂ ਦੁਕਾਨਾਂ? ਵੀ ਰਾਤ ਨੂੰ ਲੇਟ ਬੰਦ ਹੁੰਦੀ ਹੈ?
ਰਾਤ ਨੂੰ ਤਾਂ ਲੇਟ ਹੀ ਬੰਦ ਹੁੰਦੀ ਹੈ ਬਾਈ ਦੁਕਾਨ।
ਕਿੰਨੇ ਕੁ ਵਜੇ ਕਰਦੇ ਆ ਬੰਦ?
ਸਾਢੇ ਦਸ ਗਿਆਰਾਂ ਵਜੇ ਹੁੰਦੀ ਹੈ।
ਸਾਢੇ ਦਸ ਗਿਆਰਾਂ ਵਜੇ। ਉਸੇ ਕਰਕੇ ਸਵੇਰੇ ਵੇ ਲੇਟ ਖੋਲਦੇ ਆ, ਕਿਉਂਕਿ ਸਾਨੂੰ ਅੱਧਾ ਘੰਟਾ ਬਾਈ ਉਰੇ ਆਇਆਂ ਨੂੰ ਹੋ ਗਿਆ ਤੇ ਅੱਧੀਆਂ ਬੰਦ ਹਾਲੇ। ਚੱਲ ਹੁਣ ਕੁਛ ਕੁ ਤਾਂ ਖੁੱਲ ਵੀ ਗਈਆਂ।
ਹਾਂਜੀ।
ਤੁਹਾਡਾ ਬਾਈ ਕਾਹਦਾ ਕੰਮ ਆ ਉਰੇ?
ਮੋਬਾਈਲਾਂ ਦਾ ਕੰਮ ਹੈ।
ਠੀਕ ਆ, ਰਿਪੇਅਰ ਕਰਦੇ ਆ?
ਰਿਪੇਅਰ ਵੀ ਕਰਦੇ ਆ, ਸੈਕਿੰਡ ਹੈਂਡ ਫੋਨ ਵੀ ਹੈ, ਨਵੇਂ ਫੋਨ ਵੀ ਹੈ।
ਆਹ ਹੁਣ ਮੇਰਾ ਫੋਨ ਆ ਜਿਹੜਾ ਮੈਂ ਹੱਥ 'ਚ ਫੜਿਆ ਹੋਇਆ, ਇਹ ਫੋਨ ਦੀ ਨਾ ਜਦੋਂ ਆਪਾਂ ਸਪੀਕਰ ਤੇ ਲਾ ਕੇ ਗੱਲ ਕਰਦੇ ਆ ਤੇ ਆਵਾਜ਼ ਨਹੀਂ ਜਾਂਦੀ ਸਾਹਮਣੇ ਵਾਲੇ ਕੋਲੇ।
ਹਾਂਜੀ ਹਾਂਜੀ। ਦਿਖਾ ਦਿੰਦੇ ਆ ਜੋ ਰਿਪੇਅਰ ਵਾਲਾ ਬੰਦਾ ਹੈ, ਬੈਸਟ ਰਿਪੇਅਰ ਕਰ ਦਿੰਦਾ।
ਤੇ ਵੀਰ ਇਹਦਾ ਇਹ ਹੈਗਾ ਤੇਰਾਂ ਪ੍ਰੋ ਮੈਕਸ ਨਹੀਂ, ਤੇ ਇਹਦੇ ਨਾਲ ਜਦੋਂ ਆਪਾਂ ਸਪੀਕਰ ਤੇ ਗੱਲ ਕਰਦੇ ਆ, ਸਪੀਕਰ ਤੇ ਲਾ ਕੇ, ਤਾਂ ਸਾਹਮਣੇ ਵਾਲੇ ਕੋਲ ਆਵਾਜ਼ ਨਹੀਂ ਜਾਂਦੀ, ਉਹਦੀ ਬੰਦੇ ਦੀ ਆਵਾਜ਼ ਆਪਾਂ ਨੂੰ ਆਉਂਦੀ ਆ ਤੇ ਆਪਣੀ ਉੱਧਰ ਨਹੀਂ ਜਾਂਦੀ ਹੈ।
जी जी।
ਮੇਰੇ ਖਿਆਲ 'ਚ ਇਹਦਾ ਮੈਕ
जी, माइक्रो माइक खराब हो चुकी है।
ਜੇ ਆਪਾਂ ਨੋਰਮਲ ਗੱਲ ਕਰਦੇ ਆ ਉਦੋਂ ਜਾਂਦੀ ਆ ਬੰਦੇ ਕੋਲ ਗੱਲ।
जी, स्पीकर करते नहीं जाते।
ਹਾਂ, ਸਪੀਕਰ ਪਰ ਤੇ ਨਹੀਂ ਜਾਂਦੀ।
हाँ, तो माइक्रो स्कोप खराब हो चुकी है।
ਉਹ ਫਿਰ ਕਿਵੇਂ ਇਹਦਾ ਹਿਸਾਬ ਕਿਤਾਬ?
चेंज होगा सर वो।
ਅੱਛਾ, ਰੁਪਇਆ ਮਤਲਬ ਕਿ ਚੇਂਜ ਹੋ ਪੂਰਾ ਹੈ।
जी जी।
ਕਿਆ ਰੇਟ ਰੂਟ ਵੀਰ?
रेट रूट सर इसका लगभग पैंतीस से पैंतीस सौ खर्चा गया जाएगा, तीन हज़ार पैंतीस सौ।
ਅੱਛਾ, ਤੇ ਕਿੰਨੇ ਟਾਈਮ ਲਈ ਤੁਹਾਨੂੰ ਫੋ- ਫੋਨ ਤੁਹਾਡੇ ਕੋਲ ਰੱਖਣਾ, ਛੱਡ ਕੇ ਜਾਣਾ ਪੈਣਾ ਜਾਂ ਐਟ ਏ ਟਾਈਮ ਹੋ ਜੂ ਠੀਕ?
पंद्रह से बीस मिनट टाइम लगेगा।
ਠੀਕ ਹੈ ਜੀ। ਤੇ ਵੀਰੇ ਦ- ਤੁਹਾਡੀ ਦੁਕਾਨ ਦਾ ਨਾਮ ਕੀ ਆ?
जी,
ਦੁਕਾਨ ਦਾ ਨਾਮ ਕੀ ਇਹਦਾ, ਸ਼ੋਰੂਮ ਦਾ ਤੁਹਾਡੇ ਦਾ?
International price.
ਠੀਕ ਆ। ਹਾਂਜੀ, ਮੇਰੇ ਨਾਲ ਆਇਆ ਵਾ ਮੇਰੀ ਮਾਸੀ ਦਾ ਮੁੰਡਾ ਜੀ ਲੱਕੀ, ਤੁਸੀਂ ਦੇਖਿਆ ਹੋਣਾ ਪਹਿਲੀ ਵੀਡੀਓ 'ਚ। ਤੇ ਕਿਉਂਕਿ ਲੱਕੀ ਨੂੰ ਭੇਜਤਾ ਜੀ ਇੱਧਰ ਦਾ। ਲੱਕੀ ਦਾ ਪਿੰਡ ਆ ਜੀ ਉਰੇ ਨੇੜੇ ਪੈ ਜਾਂਦਾ, ਕੋਲੇ ਵਿੱਚੇ ਪੈ ਜਾਂਦਾ ਬੱਲੂਆਂ ਦੀ, ਚੰਡੀਗੜ੍ਹ ਤੋਂ ਬੱਲੋ ਮਾਜਰਾ। ਤੇ ਬਾਕੀ ਜੇ ਕਿਸੇ ਬੰਦੇ ਨੇ ਉਰੇ ਆਉਣਾ ਹੋਵੇ ਤਾਂ ਜੀ ਉਰੇ ਸਾਹਮਣੇ ਕੋਲੇ ਆ ਪਾਰਕਿੰਗ ਆ ਸਾਹਮਣੇ ਸ਼ੋ ਇਹਨਾਂ ਦੇ ਸ਼ੋਰੂਮਾਂ ਦੇ, ਤੇ ਚੌਦਾਂ ਰੁਪਏ ਲੱਗਦੇ ਜੀ ਪਾਰਕਿੰਗ ਦੇ, ਤੇ ਆਪਾਂ ਉਰੇ ਗੱਡੀ ਲਾ ਸਕਦੇ ਆ। ਤੇ ਤਕਰੀਬਨ ਟੋਟਲੀ ਇੱਥੇ ਫੋਨਾਂ ਦਾ ਹੀ ਕੰਮ ਆ ਜੀ, ਰਿਪੇਅਰ ਦਾ ਤੇ ਨਵਿਆਂ ਦਾ ਤੇ ਸੈਕਿੰਡ ਹੈਂਡਾਂ ਦਾ, ਜਿਵੇਂ ਵੀ ਜੋ ਵੀ ਬੰਦਾ ਚਾਹੁੰਦਾ ਮਿਲ ਜਾਂਦਾ ਉਰੇ ਫੋਨਾਂ ਬਾਰੇ। ਕੋਈ ਵੀ ਸੈੱਟ ਹੋਵੇ, ਕੋਈ ਵੀ ਮਾਡਲ ਹੋਵੇ, ਹਰੇਕ ਮਾਡਲ ਦਾ ਉਰੇ ਸਮਾਨ ਮਿਲ ਜਾਂਦਾ, ਰਿਪੇਅਰ ਦਾ ਵੀ ਤੇ ਨਵਾਂ ਵੀ ਜੇ ਖਰੀਦਣਾ ਉਹ ਵੀ ਮਿਲ ਜਾਂਦਾ, ਸੈਕਿੰਡ ਹੈਂਡ ਖਰੀਦਣਾ ਉਹ ਵੀ ਮਿਲ ਜੂਗਾ ਜੀ। ਹਾਂ ਖੁੱਲ ਗਈ। ਲਓ ਜੀ, ਇੱਕ ਬੰਦਾ ਹੋਰ ਆ, ਲੱਕੀ ਨੇ ਦੱਸਿਆ, ਲੱਕੀ ਆਇਆ ਹੁਣ ਇਹਦੇ ਕੋਲੇ ਪਹਿਲਾਂ ਵੀ ਬੰਦੇ ਕੋਲੇ। ਇਹ ਬਾਈ ਦਾ ਰੇਟ ਦੇਖਦੇ ਹੁਣ ਜਾ ਕੇ। ਆਪਾਂ ਨੂੰ ਦੋ ਬੰਦੇ ਨੇ ਤਾਂ ਪੈਂਤੀ ਸੌ ਦੱਸਿਆ ਤੇ ਇੱਕ ਨੇ ਵਿੱਚ ਨੂੰ ਪੰਤਾਲੀ ਸੌ ਵੀ ਦੱਸ ਲਿਆ। ਤੇ ਹੁਣ ਆ ਬਾਈਆਂ ਕੋਲੇ ਪੁੱਛਦੇ ਆ ਜਾ ਕੇ ਕਿੰਨਾ ਰੇਟ ਦੱਸਦੇ ਜੀ। ਲਓ ਜੀ, ਛੋਟੀ ਛੋਟੀਆਂ ਦੁਕਾਨਾਂ ਬਣੀਆਂ ਨੇ ਵਿੱਚ। ਆਪਾਂ ਸੈਕਿੰਡ ਫਲੋਰ ਤੇ ਆਏ ਆ ਤੇ ਬੇਸਮੈਂਟ 'ਚ ਵੀ ਇਦਾਂ ਆ। ਤੇ ਪੁੱਛਦੇ ਜੀ ਹੁਣ ਇਹਨਾਂ ਬਾਈਆਂ ਨੂੰ, ਕਿਆ ਕਹਿੰਦੇ ਬਾਈ?
ਬਾਈ ਜੀ ਆਏ ਨਹੀਂ, ਮੇਨ ਬੰਦੇ ਨੇ।
ਹਾਂ, ਕਿੰਨੇ ਕਦੋਂ ਤੱਕ ਆਉਣਗੇ ਵੀਰ?
ਭਾਈ ਅਨਵਰ ਭਾਈ ਹੁਣਾਂ ਨੂੰ ਮਿਲਣਾ, ਉਹਨਾਂ ਨੇ ਆਉਣਾ ਸਾਢੇ ਬਾਰਾਂ ਇੱਕ ਵਜੇ।
ਸਾਢੇ ਬਾਰਾਂ ਇੱਕ ਵਜੇ। ਠੀਕ ਆ। ਤੇ ਬਾਈਆਂ ਨੂੰ ਨਹੀਂ ਪਤਾ ਉਹ?
ਹਾਂਜੀ, ਬਾਈ ਤੇਈ ਸੌ ਦੀ ਆਉਂਦੀ ਹੈ, ਦੋ ਸੌ ਰੁਪਏ ਲੇਬਰ ਲੈਂਦੇ ਪਾਣੀ ਦੀ ਬਸ।
ਠੀਕ ਆ।
ਹਾਂਜੀ।
ਤੇ ਕਿੰਨੇ ਕੁ ਟਾਈਮ ਲਈ ਤੁਹਾਡੇ ਕੋਲ ਫੋਨ ਛੱਡਣਾ ਪਊ ਜਾਂ ਕੋਈ ਨਾਲ ਦੀ ਨਾਲ ਠੀਕ ਕਰਕੇ ਦੇ ਦੋਗੇ?
ਭਾਈ ਤੁਹਾਨੂੰ ਛੱਡਣਾ ਪਊਗਾ ਅੱਧਾ ਘੰਟਾ।
ਤੇ ਕੋਲੇ ਖੜ ਜਾਂਗੇ, ਅੱਧਾ ਘੰਟਾ ਤਾਂ ਕੋਈ ਬਹੁਤਾ ਨਹੀਂ ਹੈ।
ਅੱਧਾ ਘੰਟਾ ਘੰਟਾ ਬਸ ਇੰਨਾ ਕੁ ਲੱਗਦਾ। ਬਸ ਡਿਸਪਲੇ ਚੱਕਣੇ ਵਾਲੇ ਭਾਈ ਆਉਂਗੇ।
ਜਾਣੀ ਆਓ ਬਾਈ ਦੇ ਆਏ ਤੇ ਕੰਮ ਹੋਊਗਾ।
ਇੱਕ ਹੋਰ ਭਾਈ ਆਂਦੇ, ਜੇ ਉਹਨਾਂ ਨੇ ਬੋਲਤਾ ਕਿ ਡਿਸਪਲੇ ਚੱਕ ਲੂੰਗੇ ਫਿਰ ਤਾਂ ਮੈਂ ਪਾ ਦੇਣਾ ਹੈ, ਨਹੀਂ ਤਾਂ ਅਨਵਰ ਭਾਈ ਚੱਕੂਗੇ, ਸਾਢੇ ਕੁ ਬਾਰਾਂ ਵਜੇ ਆਉਣਗੇ।
ਠੀਕ ਹੈ ਜੀ, ਠੀਕ ਆ। ਚੱਲ ਜਦ ਤੱਕ ਕਿਤੇ ਹੋਰ ਦੇਖ ਲੈਣ, ਟਰਾਈ ਕਰ ਲੈਂਦੇ ਆ।
ਹੂੰ।
ਕਿਉਂਕਿ ਵੀ ਇੰਨੇ ਦਾ ਟਾਈਮ ਹੈ, ਇੱਕ ਡੇਢ ਦਾ ਕਹਿੰਦਾ, ਹਾਲੇ ਤਾਂ ਗਿਆਰਾਂ ਵਜੇ।
ਹੂੰ।
ਚੱਲ ਫਿਰ ਲਓ ਜੀ, ਕਿਤੇ ਹੋਰ ਟਰਾਈ ਕਰਦੇ ਆ। ਬਾਈ ਦਾ ਕਹਿੰਦਾ ਇੱਕ ਡੇਢ ਵਜੇ ਆਊ ਜਿਹੜੇ ਬਾਈ ਨੇ ਦੇਖਣਾ ਫੋਨ ਆਪਣਾ। ਅੱਛਾ ਆਇਆ ਬਾਈ, ਕਹਿੰਦਾ ਸਾਰੀਆਂ ਕੰਪਨੀਆਂ ਦੇ ਪਏ ਨੇ। ਇਹਦਾ ਪ੍ਰਾਈਸ ਵੀਰੇ?
ਇਹ ਪਏਗਾ ਬਾਈ ਨੌ ਸੌ ਨੱਬੇ ਦਾ।
ਠੀਕ ਹੈ ਜੀ। ਤੇ ਇਹਦਾ ਕੈਮਰਾ ਕੂਮਰਾ ਹੋਰ?
ਅੱਠ ਜੀ ਬੀ ਰੈਮ, ਬੱਤੀ ਮੈਗਾਪਿਕਸਲ ਰਹੇਗਾ ਭਾਜੀ, ਬਾਕੀ ਪੰਜਾਹ ਮੈਗਾਪਿਕਸਲ ਬੈਕ ਕੈਮਰਾ ਹੈ, ਫਰੰਟ ਕੈਮਰਾ ਰਹੇਗਾ ਇਹਦਾ ਅੱਠ ਮੈਗਾਪਿਕਸਲ ਦਾ।
ਅੱਛਾ ਜੀ।
ਹਾਂਜੀ, ਫਾਈਵ ਜੀ ਫੋਨ ਹੈ, ਕਰਵ ਡਿਸਪਲੇ ਨਾਲ।
ਇਹ ਤੋਂ ਹੇਠਾਂ ਵਾਲਾ ਮਾਡਲ ਕਿਹੜਾ ਵੀਰ? ਇਸ ਤੋਂ ਹੇਠਾਂ ਵਾਲਾ ਜਿਹੜਾ ਇਹ ਤੋਂ ਪਹਿਲਾਂ?
ਇਸ ਤੋਂ ਨੀਚੇ ਮਿਲ ਜਾਏਗਾ ਤੁਹਾਨੂੰ ਜੀ ਪਚਾਸੀ, इसमें बड़ा खुला मिलेगा।
ਦੇਖ ਲਓ। ਲੈਣਾ ਵੈਸੇ ਮੋਟੋਰੋਲਾ ਜੀ, ਕੋਈ ਹੋਰ ਬ੍ਰਾਂਡ ਵੀ ਚੱਲੂਗਾ? ਹਾਂ
ਵੀਰ, ਸਲਾਹ ਤਾਂ ਮੋਟਰੋਲਾ ਦੀ ਹੈ, ਬਾਕੀ ਜੇ ਇਹਦੇ ਉੱਪਰ ਨੂੰ ਤੂੰ ਜੇ ਤੂੰ ਕੋਈ ਸਲਾਹ ਦਿੰਦਾ ਹੈ ਕੋਈ ਗਾ ਹੋਰ ਕੋਈ ਸੈੱਟ ਤਾਂ ਦੱਸ ਦੇ।
ਠੀਕ ਹੈ। ਵੈਸੇ ਤਾਂ ਰਹਿਣ ਤੋਂ ਭਾਜੀ, ਸਾਰੇ ਆਪਣੇ ਵਾਸਤੇ, ਮੈਂ ਵੈਸੇ ਕਰਾਂ।
ਹਾਂ, ਕਿਉਂ ਵਧੀਆ ਨਹੀਂ ਗਾ ਫੋਨ ਇਹ ਮੋਟਰੋਲਾ ਯਾਰ?
ਇਸ ਤੋਂ ਇਲਾਵਾ ਨਹੀਂ, ਮੋਟਰੋਲਾ ਦੇ ਫੋਨ ਵਧੀਆ ਹੈ ਭਾਜੀ।
ਕਿਉਂਕਿ ਪਹਿਲਾਂ ਘਰਦਿਆਂ ਨੇ ਯਾਰ ਮੇਰੇ ਨੇ ਚਲਾਇਆ ਹੈ, ਉਹਦੇ ਕਰਕੇ ਉਹਨਾਂ ਨੂੰ ਪਸੰਦ ਆਹੀ ਆ।
ਅੱਛਾ ਜੀ। ਕੋਈ ਨਹੀਂ, ਮੋਟਰੋਲਾ ਦੇਖ ਲਓ, ਮੋਟਰੋਲਾ ਲਓ।
ਇਹਦਾ ਵੀਰ ਪ੍ਰਾਈਸ?
इसमें ਭਾਜੀ ਅੱਠ ਇੱਕ ਸੌ ਅਠਾਈ ਮਿਲ ਜਾਏਗਾ, ਉਹ ਪਏਗਾ ਤੁਹਾਨੂੰ ਅਠਾਰਾਂ ਨੌ ਸੌ ਨੱਬੇ ਦਾ। ਦੋ ਸੌ ਛੱਪਨ ਜੀ ਬੀ ਲਓਗੇ, ਇੱਕੀ ਹਜ਼ਾਰ ਰੁਪਏ ਦਾ ਪਊਗਾ।
ਠੀਕ ਹੈ ਜੀ।
ਹਾਂਜੀ।
ਹਾਂਜੀ, ਜਿਹੜੀ ਆਪਾਂ ਦੁਕਾਨ 'ਚ ਹੁਣ ਵੜੇ ਸੀ, ਉਹਦਾ ਤਾਂ ਬਾਈ ਦਾ ਰੇਟ ਹੀ ਬੜਾ ਹਾਈ ਸੀ। ਉਹਨੇ ਆਪਾਂ ਨੂੰ ਦੱਸਿਆ ਰੇਟ ਇਹਦਾ ਪੰਜ ਹਜ਼ਾਰ, ਤੇ ਇੱਕ ਤੁਸੀਂ ਪੈਂਤੀ ਸੌ, ਤੁਹਾਨੂੰ ਪਹਿਲਾਂ ਪੈਂਤੀ ਸੌ ਦੱਸਿਆ ਆਪਾਂ ਨੂੰ, ਇੱਕ ਨੇ ਪੰਤਾਲੀ ਸੌ ਦੱਸਿਆ, ਇੱਕ ਬਾਈ ਕਹਿੰਦਾ ਦੋ ਹਜ਼ਾਰ ਪੱਚੀ ਸੌ ਲੱਗਦਾ। ਉੱਪਰ ਉਹਨਾਂ ਜਿੱਥੇ ਲੱਕੀ ਲੈ ਗਿਆ ਸੀ, ਉਹਨਾਂ ਦਾ ਰੇਟ ਸਹੀ ਸੀ ਜੀ। ਉਹਨਾਂ ਨੇ ਆਪਾਂ ਨੂੰ ਦੱਸਿਆ ਦੋ ਹਜ਼ਾਰ ਪੱਚੀ ਸੌ, ਪਰ ਬੰਦਾ ਨਹੀਂ ਹਲੇ ਆਇਆ। ਉਹ ਕਹਿੰਦਾ ਇੱਕ ਜਾਂ ਡੇਢ ਵਜੇ ਆਊ, ਤੇ ਦੋ ਢਾਈ ਘੰਟੇ ਦੀ ਵੇਟਿੰਗ ਉਹਦੇ ਕੋਲੇ ਜੇ ਆਪਾਂ ਕੰਮ ਕਰਾਉਣਾ। ਤੇ ਬਾਕੀ ਜਿਹੜਾ ਹੁਣ ਜਿਹਦੇ ਕੋਲ ਲਾਸਟ 'ਚ ਬੜੇ ਜਿਹਨਾਂ ਦੇ ਜਿਹਦੇ ਆਪਾਂ ਫੋਨ ਦੇ ਫੋਨ ਵੀ ਦੇਖੇ ਨੇ ਮੋਟਰੋਲਾ ਦੇ, ਤੇ ਉਹ ਬਾਈ ਨੇ ਦੱਸਿਆ ਪੰਜ ਹਜ਼ਾਰ ਆਪਾਂ ਨੂੰ ਰੇਟ।
ਮੈਂ ਓਕੇ।
ਆ ਕਿੰਨੇ ਦਾ ਲੱਕੀ ਆਲਾ? ਪੈਂਤੀ ਦਾ।
ਇਹ ਭਾਜੀ ਏਅਰ ਫਾਈ,
ਇਹ ਪੈਂਤੀ ਹਜ਼ਾਰ ਦਾ ਹੈ।
ਇਹ ਤੇਤੀ ਹਜ਼ਾਰ ਦਾ ਨਾਲ ਵਾਲਾ ਸੈਂਤੀ।
ਵੀਡੀਓ ਸ਼ੂਟ ਕਰ ਦੋਗੇ ਨਾ?
ਹਾਂ ਹਾਂ,
ਠੀਕ ਆ। ਤੁਸੀਂ ਮੈਨੂੰ ਦੱਸਿਆ ਵੀ ਰਿਪੇਅਰ ਨਹੀਂ ਹੈ, ਹੈ ਨੀ?
ਲਾਸਟ
ਤੇ ਇਹ ਆਪਣੇ ਸੈੱਟ ਮਤਲਬ ਕਿ ਤੁਹਾਡੇ ਕੋਲ ਫਿਰ ਮਤਲਬ ਕਿ ਬੰਦਾ ਉਹ ਕਰ ਐਕਸਚੇਂਜ ਕਰਾ ਲੈ ਜਾਂਦਾ?
ਐਕਸਚੇਂਜ ਐਕਸਚੇਂਜ ਐਕਸਚੇਂਜ।
ਅੱਛਾ, ਪੁਰਾਣਾ ਦੇ ਕੇ ਨਵਾਂ ਲੈ ਜਾਓ।
ਹਾਂਜੀ, ਸੇਲ ਪਰਚੇਜ ਹੀ ਹੁੰਦਾ ਭਾਜੀ ਆਪਣੇ ਕੋਲ।
ਠੀਕ ਹੈ ਵੀਰ। ਉਹ ਐਪਲ ਦਾ ਛੋਟਾ ਆਈਪੈਡ ਪਿਆ, ਕੀ ਚੀਜ਼ ਉਹ?
ਉਹ ਆਈ ਆਈਪੋਡ ਆ ਭਾਜੀ।
ਲਓ ਵੀ ਵੀਰ ਕੋਲ ਸਾਰੇ ਮਾਡਲ ਪਏ ਨੇ ਫੋਨਾਂ ਦੇ, ਆਈਫੋਨ ਦੇ, ਤੇ ਵੀਰ ਸੈਕਿੰਡ ਹੈਂਡ ਫੋਨ ਆਪਣੇ ਸੈਕਿੰਡ ਹੈਂਡ ਵੀ ਸੇਲ ਕਰਦਾ ਤੇ ਨਿਊ ਵੀ।
ਬੈਟਰੀ ਪੈਣ ਵਾਲੀ ਹੈ।
ਅੱਛਾ।
ਤੇ ਵੀਰ ਕਹਿੰਦਾ ਐਕਸਚੇਂਜ ਵੀ ਕਰ ਲੈਂਦੇ ਆ, ਮਤਲਬ ਕਿ ਆਪਣਾ ਪੁਰਾਣਾ ਦੇ ਜਾਓ ਤੇ ਨਵਾਂ ਫੋਨ ਲੈ ਜਾਓ, ਜੋ ਰੇਟ ਹੋਊ ਬਾਈ ਕਹਿੰਦਾ ਉਰੇ ਆਪਾਂ ਦੇਖ ਕੇ ਕਰ ਲਾਂਗੇ
ਇਹ ਕਿ ਕਦੋਂ ਆਇਆ ਇਹ?
ਅੱਜ ਅੱਜ ਹੁਣੇ ਆਏ ਜੀ ਨਵੇਂ ਨਵੇਂ, ਜਿਮ ਜੁਮ ਲਈ ਕੈਰੀ ਕਰਨੇ ਸੌਖੇ ਹੁੰਦੇ ਆ ਨਾ।
ਉਵੇਂ।
ਅੱਛਾ ਅੱਛਾ।
ਹਾਂ।
ਇਹ ਵੀ ਸਿਮ ਪੈਂਦਾ ਨਾ ਤੇ
ਸਿਮ।
ਵਾਈਫਾਈ।
ਵੀਰ, ਐਡਰੈਸ ਕੀ ਹੈ ਵੀਰ ਤੁਹਾਡਾ ਦੁਕਾਨ ਦਾ?
ਵੀਰੇ, ਚੰਡੀਗੜ੍ਹ ਸੈਕਟਰ ਬਾਈ, ਮੋਬਾਈਲ ਮਾਰਕੀਟ, ਇੱਕ ਹਜ਼ਾਰ ਚੌਂਤੀ, ਫਸਟ ਫਲੋਰ 'ਤੇ ਐਲ ਸੀ।
ਇੱਕ ਹਜ਼ਾਰ ਚੌਂਤੀ, ਫਸਟ ਫਲੋਰ ਤੇ ਨਹੀਂ?
ਹਾਂਜੀ।
ਬਹੁਤ ਵਧੀਆ ਕੰਮ ਹੈ ਵੀਰਾਂ ਦਾ, ਸਹੀ ਰੇਟ ਪਰ ਦਿੰਦੇ ਵੀਰ।
ਠੀਕ। ਆਹ ਮਾਸੀ ਦਾ ਮੁੰਡਾ ਜੀ, ਬਾਈ ਬਾਈ ਨੂੰ ਜਾਣਦਾ, ਉਰੇ ਆਉਂਦਾ ਰਹਿੰਦਾ ਬਾਈ ਵੀਰ ਕੋਲੇ, ਤੇ ਵੀਰ ਕਹਿੰਦਾ ਵਧੀਆ ਕੰਮ ਆ ਲੱਕੀ ਕਹਿੰਦਾ ਇਹਨਾਂ ਦਾ ਬਾਈਆਂ ਦਾ।
ਪ੍ਰੀਤ ਬਾਈ ਦੇ ਨਾਂ ਤੇ ਹੈ ਉਹਨਾਂ ਦਾ ਚੈਨਲ ਵੀ ਹੈ, ਉਹ ਇੰਸਟਾ ਤੇ ਵੀ ਹੈ ਪ੍ਰੀਤ ਬਾਈ।
ਪ੍ਰੀਤ ਬਾਈ ਨਾਲ ਦੇ, ਠੀਕ ਜੀ।
ਲੋ ਜੀ, ਆਪਾਂ ਨੂੰ ਲੱਕੀ ਜਿੱਥੇ ਜਿਹੜੀਆਂ ਦੋ ਦੁਕਾਨਾਂ 'ਚ ਲੈ ਕੇ ਗਿਆ ਸੀ, ਉਹਨਾਂ ਦਾ ਰੇਟ ਬਿਲਕੁਲ ਸਹੀ ਨਿਕਲਿਆ। ਉਹਨਾਂ ਦਾ ਸੀ ਦੋ ਹਜ਼ਾਰ ਪੱਚੀ ਸੌ, ਪਰ ਚੱਕਰ ਆਹ ਪੈ ਗਿਆ ਹੁਣ ਆ ਬਾਈ ਤਾਂ ਪਾਉਣ ਨੂੰ ਵੀ ਤਿਆਰ ਸੀ ਐਟ ਟਾਈਮ, ਪਰ ਬਾਈ ਕਹਿੰਦਾ ਵੀ ਆਪਾਂ ਨੂੰ ਸਕਰੀਨ ਹੀ ਚੱਕ ਕੇ ਉਹਦਾ ਪੱਤਾ ਜਿਹਾ ਬਦਲਣਾ ਪੈਣਾ ਹੇਠਾਂ ਵਾਲਾ। ਤੇ ਮੈਂ ਬਾਈ ਨੂੰ ਕਿਹਾ ਸੀ, ਮੈਂ ਕੋਈ ਪ੍ਰੋਬਲਮ ਬਾਅਦ ਚੋਂ ਵੀ ਹੋਰ ਤਾਂ ਨਹੀਂ ਆਊਗੀ, ਸਕਰੀਨ ਸਕਰੂਨ ਆਪਾਂ ਛੇੜਨੀ ਇਹਦੀ। ਤੇ ਬਾਈ ਨੇ ਪੂਰਾ ਕਨਫਰਮ ਜਿਹਾ ਹੋ ਕੇ, ਮਤਲਬ ਕਿ ਇੱਦਾਂ ਉਹਦੇ ਨਾਲ ਕਿਹਾ ਨਹੀਂ ਵੀ ਸਹੀ ਆਊਗੀ। ਬਾਈ ਨੇ ਇੱਦਾਂ ਜੋ ਦੋ ਚੀਤਾਂ ਜੀ 'ਚ ਹੋ ਕੇ ਕਹੇ ਤਾਂ ਵੀ ਬਾਈ ਹੁਣ ਤੱਕ ਤਾਂ ਕੋਈ ਆਈ ਨਹੀਂ, ਵੈਸੇ ਆਪਾਂ ਕਹਿ ਨਹੀਂ ਸਕਦੇ। ਫਿਰ ਆਪਾਂ ਨੇ ਸੋਚਿਆ ਵੀ ਐਡੀ ਜ਼ਰੂਰੀ ਤਾਂ ਹੈ ਨਹੀਂ, ਕਿਉਂਕਿ ਆਪਣੀ ਆਪਾਂ ਬਲੂਟੂਥ ਨਾਲ ਵੀ ਜਦੋਂ ਗੱਲ ਕਰਦੇ ਹਾਂ ਆਵਾਜ਼ ਜਾਂਦੀ ਹੈ ਬੰਦੇ ਕੋਲੇ, ਅਤੇ ਵੈਸੇ ਨੋਰਮਲ ਵੀ ਆਪਾਂ ਜਦੋਂ ਬਿਨਾਂ ਸਪੀਕਰ ਤੋਂ ਗੱਲ ਕਰਦੇ ਹਾਂ ਬੰਦੇ ਕੋਲੇ ਆਵਾਜ਼ ਸਹੀ ਜਾਂਦੀ ਆ। ਫਿਰ ਮੈਂ ਕਾਹਨੂੰ ਚੇਂਜ ਕਰਾਉਣਾ ਵੀ ਐਡੇ ਖਾਸ ਜ਼ਰੂਰੀ ਤਾਂ ਹੈ ਨਹੀਂ ਵੀ ਜੇ ਦੂਜੇ ਲੋਟ ਸਿੱਧਾ ਹੀ ਬਦਲਦਾ ਹੁੰਦਾ ਵੀ ਹੋਰ 'ਚ ਕੋਈ ਚੀਜ਼ ਨਹੀਂ ਛੇੜਨੀ ਪੈਂਦੀ ਸਕਰੀਨ ਵਗੈਰਾ, ਫੇਰ ਤਾਂ ਆਪਾਂ ਬਦਲਾ ਲੈਂਦੇ। ਹੁਣ ਉਹ ਬਾਈ ਕਹਿੰਦਾ ਡਿਸਪਲੇ ਵਗੈਰਾ ਬਾਹਰ ਕੱਢ ਕੇ ਫੇਰ ਪੱਤਾ ਪੈਣਾ, ਅਤੇ ਉਹਦੇ ਕਰਕੇ ਆਪਾਂ ਜੀ ਕਰਤਾ ਕੈਂਸਲ। ਅਤੇ ਹੁਣ ਦੇਖਦੇ ਹਾਂ ਅੱਗੇ ਕਿਤੇ ਰੁਕਦੇ ਹਾਂ, ਤੁਹਾਨੂੰ ਨਾਲ ਘੁਮਾਵਾਂਗੇ, ਜੁੜੇ ਰਹੋ ਨਾਲ। ਲਓ ਜੀ, ਲੱਕੀ ਵੜ ਗਿਆ ਇੱਧਰ ਫੋਟੋਗ੍ਰਾਫਰਾਂ ਦੇ, ਤੇ ਲੱਕੀ ਕਹਿੰਦਾ ਵੀ ਮੈਂ ਪਤਾ ਕਰਨਾ ਵੀ ਜਿਹੜੀ ਵਿਆਹ ਵਾਲੀ ਸਾਡੀ ਵੀਡੀਓ ਸੀ ਪਹਿਲਾਂ ਰਿਕਾਰਡ ਹੋਈ ਵੀ, ਵੀ ਉਹ ਜੇ ਫੋਰ ਕੇ 'ਚ ਬਣਾਉਣੀ ਹੋਵੇ ਕਿੰਨੇ ਪੈਸੇ ਲੈਂਦੇ ਨੇ। ਇਹ ਬਾਈ ਜਿਵੇਂ ਜਿਹੜੀ ਆਪਣੀ ਪੁਰਾਣੀਆਂ ਕੈਸਟਾਂ ਵਿਆਹ ਵਾਲੀਆਂ ਰਿਕਾਰਡਿੰਗ ਹੋਈ ਵੀ ਆ ਜੋ ਵੀ ਹੈ, ਤੇ ਉਹ ਬਾਈ ਫੋਰ ਕੇ 'ਚ ਬਣਾ ਦਿੰਦੇ ਨੇ ਨਵੀਂ ਉਹਦੇ ਨਾਲ ਤਕਨੀਕ ਨਾਲ, ਤੇ ਉਹਦਾ ਰੇਟ ਪਤਾ ਕਰਨ ਗਿਆ ਲੱਕੀ, ਤੁਹਾਨੂੰ ਦੱਸਦੇ ਆ। ਹਾਂ
ਉਹ ਕਹਿੰਦੇ ਵੀ ਲੈ ਆਇਓ ਸੀਡੀ, ਬਈ ਫਿਰ ਅਸੀਂ ਤੁਹਾਨੂੰ ਦੇਖ ਕੇ ਦੱਸਾਂਗੇ ਵੀ ਚੱਲੂਗੀ ਜਾਂ ਨਹੀਂ ਚੱਲੂਗੀ।
ਹਾਂ ਅੱਛਾ, ਵੀ ਬਣੂ ਜਾਂ ਨਹੀਂ ਬਣੂ। ਲੋ ਜੀ, ਜਦ ਅਸੀਂ ਆਏ ਤੇ ਮੈਂ ਕਹਿੰਦਾ ਆਪਣੀ ਗੱਡੀ ਖੜੀ, ਦੋ ਕੁ ਹੋਰ ਖੜੀ ਹੁੰਦੀ ਲੱਕੀ ਉਰੇ ਨਹੀਂ, ਪਤਾ ਨਹੀਂ ਲੱਗਿਆ ਕਿਹੜੇ ਟਾਈਮ ਆ ਇੱਕ ਇੱਕ ਕਰਕੇ ਮੋਟਰਸਾਈਕਲਾਂ ਨਾਲ ਭਰੇ ਗਏ, ਸਾਰੀ ਉਹ ਪਾਰਕਿੰਗ ਭਰ ਗਈ।
ਹੂੰ।
ਹੁਣ ਲੱਕੀ ਕਹਿੰਦਾ ਵੀ ਖਿਲਾਵਾਂਗੇ ਲੱਛਾ ਪਰਾਂਠਾ। ਕੀ ਲੱਕੀ?
ਅੰਮ੍ਰਿਤਸਰੀ।
ਕਿਹੜਾ? ਅੰਮ੍ਰਿਤਸਰੀ?
ਹਾਂ,
ਠੀਕ ਆ, ਅੰਮ੍ਰਿਤਸਰੀ ਲੱਛਾ ਪਰਾਂਠਾ ਲੱਕੀ ਖਿਲਾਉਣ ਲੱਗਿਆ ਜੀ ਆਪਾਂ ਨੂੰ। ਇਹ ਕਰੂ ਪਾਰਟੀ ਅੱਜ। ਕਾਹਦੀ ਪਾਰਟੀ ਲੱਕੀ?
ਲੱਛੇ ਪਰੌਂਠੇ ਦੀ।
ਲੱਛੇ ਪਰਾਂਠੇ ਦੀ ਪਾਰਟੀ। ਕੋਈ ਬੰਦਾ ਚੰਡੀਗੜ੍ਹ ਆਵੇ ਯਾਰ, ਤੇਲ ਨਾ ਪਵਾਵੇ, ਇਹ ਤਾਂ ਨਹੀਂ ਹੋ ਸਕਦਾ। ਲੈ ਵੀ ਲੱਕੀ ਸਿੰਘ, ਉਰੇ ਰੇਟ ਚੱਲਦਾ ਜੀ ਡੀਜ਼ਲ ਦਾ ਬਿਆਸੀ ਰੁਪਏ ਅਠਵੰਜਾ ਪੈਸੇ।
ਆ ਪੁਲ ਜਿਹੇ ਇਹਦੀ ਬੜੀ ਉਹ ਕਰਤੀ ਨੀ, ਅੱਧਾ ਚੱਲਣ ਲਾਤਾ ਪੁਲ ਨੇ।
ਹੂੰ
ਮੈਂ ਪੁਲ ਨੇ ਅੱਧਾ ਚੱਲਣ ਲਾਤਾ।
ਹੂੰ ਉਹ ਕਰਕੇ ਓਵਰ ਬ੍ਰਿਜ ਕਰਕੇ ਕੰਮ ਖਰਾਬ ਹੋ ਗਿਆ।
ਹੂੰ ਲਓ ਜੀ, ਲਾਤੀ ਗੱਡੀ ਪਾਰਕਿੰਗ 'ਚ। ਲਓ ਜੀ, ਚੱਲ ਭਾਈ ਲਿਫਟ ਰਾਹੀਂ ਜਾਣਾ, ਚਲੋ। ਇਹਦਾ ਇੱਥੇ ਆਪਾਂ ਨੂੰ ਉਡੀਕਣ ਲੱਗੀ ਹੋਈ ਸੀ। ਚੱਲ ਸਿੱਧਾ ਟੋਪ ਤੇ, ਉਹਨਾਂ ਉੱਪਰ ਨਿਕਲ ਜੀ ਛੱਤ ਪਰ ਜਾ ਕੇ। ਕਿਹੜੀ ਲੱਗੀ ਹੋਈ ਹੈ ਫਿਲਮ ਭਾਈ? ਫਿਲਮ ਦੱਸੋ ਲੱਕੀ ਸਿਆ।
ਪਹਿਲਾਂ ਫਿਲਮਾਂ ਦੇਖ ਲਈ ਕਿਹੜੀ ਕਿਹੜੀ ਲੱਗੀ ਆ।
ਆਹੋ ਚਲੋ ਪਹਿਲਾਂ ਫਿਲਮ ਹੀ ਦੇਖਦੇ ਕਿਹੜੀ ਕਿਹੜੀ ਲੱਗੀ ਹੋਈ ਆ। ਅਕਾਲ ਲੱਗੀ ਹੋਈ ਆ। ਕਿਹਦੀ ਆ ਅਕਾਲ?
ਇਹ ਦਸ ਅਪ੍ਰੈਲ ਨੂੰ ਲੱਗਣੀ ਆ ਇਹ।
ਲੱਗਣੀ ਹਲੇ? ਹਾਂ,
ਇਹ ਰਿਲੀਜ਼ ਹੋਈ ਹੈ ਕੱਲ।
ਕਿਹੜੀ?
ਆਹਾ, ਇਹ ਦੇਖਣ ਵਾਲੀ ਹੋਊਗੀ ਹਨਾ। ਪਿੱਛੇ ਫਿਲਮ ਇਹ ਟਾਈਮ ਦਾ।
ਵਿਅੰਜਨ ਵਾਲਿਆਂ ਕੋਲ ਕਰਾ ਕੇ ਬਿੱਲ, ਜਦੋਂ ਪਿੱਛੇ ਮੁੜ ਕੇ ਦੇਖਿਆ ਉਰੇ ਚਾਹ ਦੀ ਚਾਹ ਦੀ ਸਟਾਲ ਵੀ ਹੈਗੀ ਆ। ਇਹ ਹੋ ਗਿਆ ਜੀ ਸੋਨੇ ਪਰ ਸੁਹਾਗਾ। ਤੇ ਹੁਣ ਆਪਾਂ ਕਰਾਇਆ ਅੰਮ੍ਰਿਤਸਰੀਏ ਕੁਲਚੇ ਤੇ ਉਹਦੇ ਬਾਅਦ ਪੀਤੀ ਜਾਊ ਚਾਹ। ਸਾਡਾ ਬਿੱਲ ਬਣਿਆ ਦੋ ਕੁਲਚਿਆਂ ਦਾ ਕਿੰਨਾ ਬਣਿਆ ਲੱਕੀ? ਪੰਜ ਸੌ ਤੀਹ ਰੁਪਈਆ। ਲਓ ਜੀ, ਆਪਾਂ ਬਾਈ ਕੋਲੋਂ ਲੱਤੀ ਆ ਚਾਹ, ਰੋਜ਼ ਚਾਹ। ਤੇ ਜਿਹੜੀ ਆ ਹੈ ਜੀ ਮੇਰੇ ਖਿਆਲ 'ਚ ਰੋਜ਼ ਪੈਂਟੀ, ਤੇ ਬਾਈ ਨੇ ਕੱਟੇ ਮੇਰੇ ਤਰਾਸੀ ਰੁਪਏ, ਚਾਰ ਰੁਪਏ ਫਾਲਤੂ। ਇਹ ਪਤਾ ਨਹੀਂ ਕਿਆ ਚੱਕਰ ਆ ਹੈ ਬਾਈ। ਉਰੇ ਰੇਟ ਉਨਾਸੀ ਲਿਖਿਆ ਹੋਇਆ ਸੱਤ ਨੌ, ਤੈਂ ਕੱਟੇ ਤਰਾਸੀ ਰੁਪਏ, ਇਹ ਕਿਆ ਚੱਕਰ ਵੀ? ਅੱਛਾ, ਜੀ ਐਸ ਟੀ ਨਹੀਂ ਇਹਦੇ ਰੇਟਾਂ ਵਿੱਚ ਲਿਖੀ ਵੀ। ਇਹਦਾ ਯਾਰ ਫਿਰ ਗਲਤ, ਇਹਦਾ ਬਾਈ ਗਲਤ ਆ ਯਾਰ, ਇਹਦਾ ਫਿਰ ਤੁਸੀਂ ਰੋਂਡੀ ਕਰਦੇ ਬੰਦੇ ਨਾਲ। ਹੁਣ ਮੇਰੀ ਜੇਬ 'ਚ ਹੁੰਦੇ ਅੱਸੀ ਰੁਪਏ, ਮੈਂ ਤਾਂ ਦੇਖ ਕੇ ਤੈਨੂੰ ਆਰਡਰ ਦੇ ਦੇਣਾ ਤਾਂ। ਬਾਈ ਕਹਿੰਦਾ ਰੇਟਾਂ ਜੀ ਐਸ ਟੀ ਨਹੀਂ ਹੈ ਵਿੱਚ। ਬਾਈ ਵੀ ਤਾਂ ਗਲਤ ਨਹੀਂ ਯਾਰ, ਫਿਰ ਜੀ ਐਸ ਟੀ ਬਾਅਦ ਲੱਗਣੀ ਬਾਅਦ ਚ ਉੱਪਰ। ਹੋਰ ਨਹੀਂ ਨਹੀਂ ਨਹੀਂ, ਹੁਣ ਤਾਂ ਕਰਾ ਦੇ ਤੇ ਪੈਸੇ ਬਾਈ ਨੂੰ, ਰੋਂਡੀ ਕਰ ਗਿਆ। ਚੱਲ ਕੋਈ ਬਾਤ ਨਹੀਂ, ਜੇ ਨਾ ਦੇਖਦਾ ਫੇਰ ਵੀ ਨਹੀਂ ਤਾਂ ਪਤਾ ਲੱਗਣਾ। ਮੈਂ ਇੱਕ ਫੋਨ 'ਚ ਦਿਖਾਉਣ ਲੱਗ ਗਿਆ ਰੇਟ ਲਿਖੇ ਹੋਏ। ਆਹ ਹੈ ਜੀ ਉਰੇ ਦਾ ਕੰਮ ਆਪਣੇ ਵੀ, ਹਾਥੀ ਦੇ ਦੰਦ ਖਾਣੇ ਦੇ ਹੋਰ ਤੇ ਦਿਖਾਉਣੇ ਦੇ ਹੋਰ।
ਲੋ ਜੀ, ਆਪਾਂ ਤੁਹਾਨੂੰ ਕਿਸੇ ਦਿਨ ਫੇਰ ਘੁਮਾਵਾਂਗੇ ਆ ਮੋਲ 'ਚ। ਤੇ ਅੱਜ ਤਾਂ ਆਪਾਂ ਆਏ ਤੇ ਲੱਕੀ ਨਾਲ ਆਹ ਰੋਟੀ ਖਾਣ, ਤੇ ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਚੰਗਾ ਜੀ, ਸਤਿ ਸ੍ਰੀ ਅਕਾਲ, ਬਾਏ ਬਾਏ।